ਪਿਆਰੇ ਵਿਦਿਆਰਥੀਓ, ਅੱਜ ਅਸੀਂ ਮੁੱਢਲੇ ਅਧਿਕਾਰ ਅਤੇ ਮਨੁੱਖੀ ਅਧਿਕਾਰਾਂ ਵਜੋਂ ਮੁੱਢਲੇ ਕਰਤੱਵ ਲੈਸਨ ਦੀ ਰਿਵੀਜ਼ਨ ਕਰਨ ਜਾ ਰਹੇ ਹਾਂ। ਮਨੁੱਖੀ ਸਮਾਜ ਵਿੱਚ ਮੁੱਢਲੇ ਅਧਿਕਾਰ ਅਤੇ ਮੁੱਢਲੇ ਕਰਤੱਵ ਦਾ ਵਿਸ਼ੇਸ਼ ਮਹੱਤਵ ਹੈ। ਹਰ ਨਾਗਰਿਕ ਨੂੰ ਕੁਝ ਮੁੱਢਲੇ ਅਧਿਕਾਰ ਮਿਲਦੇ ਹਨ, ਪਰ ਇਸ ਦੇ ਨਾਲ ਨਾਲ ਉਹਨਾਂ ਉੱਤੇ ਕੁਝ ਮੁੱਢਲੇ ਕਰਤੱਵ ਵੀ ਹੋਣੇ ਜ਼ਰੂਰੀ ਹਨ। ਤੇ ਮੁੱਢਲੇ ਅਧਿਕਾਰਾਂ ਅਤੇ ਮੁੱਢਲੇ ਕਰਤੱਵਾਂ ਦੀ ਅਸੀਂ ਗੱਲ ਕਰਾਂਗੇ। ਸੋ ਮੁੱਢਲੇ ਅਧਿਕਾਰਾਂ ਨੂੰ ਅਸੀਂ ਦੇਖ ਲੈਂਦੇ ਹਾਂ ਸਭ ਤੋਂ ਪਹਿਲਾਂ। ਤੇ ਜਿਹੜੇ ਮੁੱਢਲੇ ਅਧਿਕਾਰ ਆ, ਉਹ ਸਾਨੂੰ ਮੁੱਢਲੇ ਭਾਰਤ ਦੇ ਸੰਵਿਧਾਨ ਆਪਣੇ ਅਧਿਕਾਰਾਂ ਨੂੰ ਛੇ ਮੁੱਖ ਮੁੱਢਲੇ ਅਧਿਕਾਰ ਪ੍ਰਦਾਨ ਕਰਦਾ ਹੈ। ਇਹ ਅਧਿਕਾਰ ਨਾਗਰਿਕਾਂ ਦੀ ਆਜ਼ਾਦੀ ਦੀ ਸੁਰੱਖਿਆ ਕਰਦੇ ਹਨ ਅਤੇ ਉਹਨਾਂ ਨੂੰ ਸ਼ੋਸ਼ਣ ਤੋਂ ਬਚਾਉਂਦੇ ਹਨ। ਇਹ ਅਧਿਕਾਰ ਭਾਰਤ ਦੇ ਸੰਵਿਧਾਨ ਦੇ ਭਾਗ ਤਿੰਨ ਵਿੱਚ ਦਿੱਤੇ ਗਏ ਹਨ। ਭਾਰਤ ਦੇ ਸੰਵਿਧਾਨ ਦੇ ਭਾਗ ਤਿੰਨ ਵਿੱਚ ਦਿੱਤੇ ਗਏ ਹਨ ਤੇ ਸ਼ੋਸ਼ਣ ਤੋਂ ਬਚਾਉਂਦੇ ਹਨ। ਸਮਾਨਤਾ ਦਾ ਅਧਿਕਾਰ ਨੰਬਰ ਇੱਕ, ਇਹ ਅਧਿਕਾਰ ਇਹਨਾਂ ਗੱਲਾਂ ਦੀ ਸੁਰੱਖਿਆ ਕਰਦਾ ਕਿ ਹਰ ਨਾਗਰਿਕ ਕਾਨੂੰਨ ਦੇ ਸਮੁੱਖ ਸ਼੍ਰੇਸ਼ਠ ਹਨ। ਜਾਤੀ, ਧਰਮ, ਲਿੰਗ, ਰੰਗ ਜਾਂ ਅਫਸਰੀ ਪਦਵੀਆਂ ਦੇ ਆਧਾਰ ਤੇ ਕਿਸੇ ਨਾਲ ਕੋਈ ਵੀ ਵਿਤਕਰਾ ਨਹੀਂ ਕੀਤਾ ਜਾ ਸਕਦਾ। ਸਰਕਾਰੀ ਨੌਕਰੀਆਂ ਵਿੱਚ ਵੀ ਕਿਸੇ ਕਿਸਮ ਦਾ ਵਿਤਕਰਾ ਨਹੀਂ ਹੋਣਾ ਚਾਹੀਦਾ ਤੇ ਇਸ ਗੱਲ ਨੂੰ ਇਹ ਇਨਸ਼ੋਰ ਕਰਵਾਉਂਦੇ ਹਨ। ਹਰ ਨਾਗਰਿਕ ਕਾਨੂੰਨ ਦੇ ਸਮੁੱਖ ਸ਼੍ਰੇਸ਼ਠ ਹੈ, ਜਾਤੀ ਦੇ ਆਧਾਰ ਤੇ ਕੋਈ ਵੀ ਵਿਤਕਰਾ ਨਹੀਂ ਹੁੰਦਾ, ਪਦਵੀਆਂ ਦੇ ਆਧਾਰ ਤੇ ਵੀ ਕੋਈ ਵਿਤਕਰਾ ਨਹੀਂ ਹੁੰਦਾ। ਸਰਕਾਰੀ ਨੌਕਰੀਆਂ ਵਿੱਚ ਕਿਸੇ ਵੀ ਕਿਸਮ ਦਾ ਵਿਤਕਰਾ ਜਿਹੜਾ ਆ ਉਹ ਨਹੀਂ ਹੋਣਾ ਚਾਹੀਦਾ ਤੇ ਇਸ ਗੱਲ ਨੂੰ ਇਹ ਇਨਸ਼ੋਰ ਕਰਦਾ ਹੈ ਸਮਾਨਤਾ ਦਾ ਅਧਿਕਾਰ, ਕਿ ਅਸੀਂ ਸਾਰੇ ਲੋਕੀ ਸਮਾਨ ਹਨ, ਕਿ ਕਿਸੇ ਨਾਲ ਵੀ ਕਿਸੇ ਕਿਸਮ ਦਾ ਵਿਤਕਰਾ ਨਹੀਂ ਕੀਤਾ ਜਾ ਸਕਦਾ। ਨੈਕਸਟ ਹੈ ਜੀ, ਇਸ ਦੇ ਨਾਲ ਹੀ ਅਛੂਤਨ ਅਛੂਤਪਨ ਦੀ ਕੁੜਤੀ ਨੂੰ ਰੋਕਣ ਲਈ ਸਖਤ ਕਾਨੂੰਨ ਬਣਾਇਆ ਗਿਆ ਹੈ। ਸੁਤੰਤਰਤਾ ਦਾ ਅਧਿਕਾਰ, ਇਹ ਅਧਿਕਾਰ ਹੇਠ ਨਾਗਰਿਕਾਂ ਨੂੰ ਇਹ ਆਜ਼ਾਦੀਆਂ ਮਿਲਦੀਆਂ ਹਨ ਕਿ ਬੋਲਣ ਅਤੇ ਆਪਣੇ ਵਿਚਾਰ ਪ੍ਰਗਟ ਕਰਨ ਦੀ ਆਜ਼ਾਦੀ, ਕਿ ਹਰ ਇਨਸਾਨ ਜਿਹੜਾ ਬੋਲ ਸਕਦਾ ਅਤੇ ਆਪਣੇ ਵਿਚਾਰਾਂ ਨੂੰ ਪ੍ਰਗਟ ਕਰ ਸਕਦਾ। ਸੁਤੰਤਰਤਾ ਦਾ ਅਧਿਕਾਰ ਦੇ ਵਿੱਚ ਇਸ ਨੂੰ ਸ਼ਾਮਲ ਕੀਤਾ ਗਿਆ ਹੈ। ਕਿਸੇ ਵੀ ਸ਼ਾਂਤੀਪੂਰਕ ਪੂਰਨ ਸਭਾ ਦਾ ਕਰਨ ਦੀ ਆਜ਼ਾਦੀ, ਕਿਸੇ ਵੀ ਧਰਮ ਨੂੰ ਅਪਣਾਉਣ ਦੀ ਆਜ਼ਾਦੀ, ਆਪ ਆਪਣਾ ਪੇਸ਼ਾ ਜਾਂ ਵਪਾਰ ਕਰਨ ਦੀ ਆਜ਼ਾਦੀ, ਪਰ ਇਹ ਸਾਰੀਆਂ ਆਜ਼ਾਦੀਆਂ ਸੰਵਿਧਾਨਿਕ ਸੀਮਾਵਾਂ ਵਿੱਚ ਹੋਣੀਆਂ ਚਾਹੀਦੀਆਂ ਹਨ। ਨੈਕਸਟ ਹੈ ਜੀ ਸਾਡੇ ਕੋਲ ਸ਼ੋਸ਼ਣ ਖਿਲਾਫ ਅਧਿਕਾਰ। ਇਹ ਅਧਿਕਾਰ ਇਹਨਾਂ ਗੱਲਾਂ ਤੋਂ ਸੁਰੱਖਿਆ ਦਿੰਦਾ ਹੈ ਕਿ ਜ਼ਬਰਦਸਤੀ ਮਜ਼ਦੂਰੀ ਕਰਵਾਉਣ ਤੇ ਪਾਬੰਦੀ ਹੈ, ਬੱਚਿਆਂ ਅਤੇ ਔਰਤਾਂ ਨੂੰ ਘੱਟ ਤਨਖਾਹ ਤੇ ਕੰਮ ਕਰਨ ਲਈ ਮਜਬੂਰ ਨਹੀਂ ਕੀਤਾ ਜਾ ਸਕਦਾ, ਬੱਚਿਆਂ ਨੂੰ ਖਤਰਨਾਕ ਉਦਯੋਗਾਂ ਵਿੱਚ ਕੰਮ ਕਰਨ ਤੋਂ ਰੋਕਣ ਲਈ ਕਾਨੂੰਨ ਬਣਾਇਆ ਗਿਆ ਹੈ। ਤੇ ਸ਼ੋਸ਼ਣ ਤੋਂ ਖਿਲਾਫ ਅਧਿਕਾਰ ਹੈ। ਧਰਮ ਦੀ ਆਜ਼ਾਦੀ ਦਾ ਅਧਿਕਾਰ, ਇਹ ਅਧਿਕਾਰ ਧਰਮ ਸੰਬੰਧੀ ਆਜ਼ਾਦੀ ਦਿੰਦਾ ਹੈ। ਹਰ ਵਿਅਕਤੀ ਨੂੰ ਆਪਣਾ ਧਰਮ ਮੰਨਣ ਦੀ ਆਜ਼ਾਦੀ ਹੈ, ਕਿਸੇ ਆਪਣੇ ਧਰਮ ਦਾ ਪ੍ਰਚਾਰ ਅਤੇ ਪ੍ਰਸਾਰ ਕਰਨ ਦੀ ਆਜ਼ਾਦੀ ਹੈ। ਕੋਈ ਵੀ ਵਿਅਕਤੀ ਕਿਸੇ ਵੀ ਧਰਮ ਨੂੰ ਅਪਣਾ ਸਕਦਾ ਹੈ। ਕਿ ਇਹ ਇਸ ਇਹ ਧਰਮ ਦੀ ਆਜ਼ਾਦੀ ਦਾ ਅਧਿਕਾਰ ਸਾਨੂੰ ਇਹਨਾਂ ਗੱਲਾਂ ਨੂੰ ਇਨਸ਼ੋਰ ਕਰਦਾ ਹੈ।
ਕਿ ਹਰ ਵਿਅਕਤੀ ਆਪਣਾ ਧਰਮ ਨੂੰ ਮੰਨਣ ਦੀ ਆਜ਼ਾਦੀ ਹੈ। ਤੇ ਨੈਕਸਟ ਹੈ ਜੀ ਸਾਡੇ ਕੋਲ ਪੰਜਵਾਂ, ਸੰਸਕ੍ਰਿਤਿਕ ਅਤੇ ਸ਼ਿਕਸ਼ਣਕ ਅਧਿਕਾਰ। ਇਹ ਅਧਿਕਾਰ ਘੱਟ ਗਿਣਤੀ ਭਾਈਚਾਰਿਆਂ ਦੀ ਰੱਖਿਆ ਕਰਦੇ ਹਨ। ਘੱਟ ਗਿਣਤੀ ਭਾਈਚਾਰਿਆਂ ਨੂੰ ਆਪਣੀ ਭਾਸ਼ਾ ਅਤੇ ਸੰਸਕ੍ਰਿਤੀ ਨੂੰ ਬਚਾਉਣ ਦਾ ਹੱਕ ਹੈ। ਸਕੂਲਾਂ ਅਤੇ ਸਿੱਖਿਆ ਸੰਸਥਾਵਾਂ ਨੂੰ ਦੀ ਸਥਾਪਨਾ ਕਰਨ ਦਾ ਹੱਕ ਹੈ। ਸਰਕਾਰ ਨੂੰ ਘੱਟ ਗਿਣਤੀਆਂ ਦੇ ਹੱਕਾਂ ਦੀ ਰੱਖਿਆ ਕਰਨੀ ਚਾਹੀਦੀ ਹਨ, ਕਿ ਘੱਟ ਗਿਣਤੀ ਦੇ ਜਿਹੜੇ ਲੋਕੀ ਹੁੰਦੇ ਆ, ਉਹਨਾਂ ਦੇ ਅਧਿਕਾਰਾਂ ਦੀ ਰੱਖਿਆ ਕਰਨੀ ਚਾਹੀਦੀ ਹੈ। ਸੰਸਕ੍ਰਿਤਿਕ ਅਤੇ ਸ਼ਿਕਸ਼ਣਕ ਅਧਿਕਾਰ ਦੇ ਵਿੱਚ ਸ਼ਾਮਲ ਹੈ। ਸੰਵਿਧਾਨਿਕ ਇਲਾਜ ਦਾ ਅਧਿਕਾਰ ਸਭ ਤੋਂ ਮਹੱਤਵਪੂਰਨ ਅਧਿਕਾਰ ਹੈ। ਇਹ ਜੇਕਰ ਕਿਸੇ ਨਾਗਰਿਕ ਦੇ ਅਧਿਕਾਰਾਂ ਦੀ ਉਲੰਘਣਾ ਹੁੰਦੀ ਹੈ ਤਾਂ ਉਹ ਸਿੱਧਾ ਅਦਾਲਤ 'ਚ ਪਟੀਸ਼ਨ ਦਾਇਰ ਕਰ ਸਕਦਾ ਹੈ। ਸੁਪਰੀਮ ਕੋਰਟ ਅਤੇ ਹਾਈ ਕੋਰਟ ਨੂੰ ਅਧਿਕਾਰ ਹੈ ਕਿ ਉਹ ਨਾਗਰਿਕ ਦੇ ਅਧਿਕਾਰਾਂ ਦੀ ਰੱਖਿਆ ਲਈ ਨਿਰਦੇਸ਼ ਜਾਰੀ ਕਰਨ ਤੇ ਸੰਵਿਧਾਨਿਕ ਇਲਾਜ ਦਾ ਅਧਿਕਾਰ ਇਹਦੇ ਵਿੱਚ ਇਹ ਸ਼ਾਮਿਲ ਹੁੰਦੇ ਹਨ। ਮੁੱਢਲੇ ਅਧਿਕਾਰਾਂ ਦਾ ਮਹੱਤਵ। ਇਹ ਅਧਿਕਾਰ ਸਾਡੇ ਨਾਗਰਿਕਾਂ ਨੂੰ ਸ਼ੋਸ਼ਣ ਤੋਂ ਬਚਾਉਂਦੇ ਹਨ। ਇਹਨਾਂ ਅਧਿਕਾਰਾਂ ਨਾਲ ਨਾਗਰਿਕਾਂ ਨੂੰ ਸਮਾਨਤਾ, ਆਜ਼ਾਦੀ ਅਤੇ ਮਾਨਵਤਾ ਮਿਲਦੀ ਹੈ। ਇਹ ਅਧਿਕਾਰ ਸੰਵਿਧਾਨ ਦੀ ਰੱਖਿਆ ਕਰਨ ਵਿੱਚ ਮਦਦਗਾਰ ਹਨ। ਇਹ ਮਜ਼ਲੂਮਾਂ ਦੀ ਹੌਸਲਾ ਅਫਜ਼ਾਈ ਕਰਦੇ ਹਨ। ਮੁੱਢਲੇ ਅਧਿਕਾਰ ਜਿਹੜੇ ਆ, ਸ਼ੋਸ਼ਣ ਤੋਂ ਬਚਾਉਂਦੇ ਆ, ਨਾਗਰਿਕਾਂ ਨੂੰ ਸਮਾਨਤਾ, ਆਜ਼ਾਦੀ ਦੀ ਮਹੱਤਤਾ ਜਿਹੜੀ ਆ ਮਿਲਦੀ ਹੈ, ਮਦਦਗਾਰ ਹਨ, ਰੱਖਿਆ ਕਰਨ ਵਿੱਚ ਮਦਦ, ਮਜ਼ਲੂਮਾਂ ਦੀ ਹੌਸਲਾ ਅਫਜ਼ਾਈ ਕਰਦੇ ਹਨ। ਨੈਕਸਟ ਹੈ ਜੀ, ਮੁੱਢਲੇ ਅਧਿਕਾਰਾਂ ਦੀ ਰੱਖਿਆ ਲਈ ਪੰਜ ਤਰ੍ਹਾਂ ਦੀ ਰਿਟ ਜਾਰੀ ਕੀਤੀ ਜਾ ਸਕਦੀ ਹੈ। ਹੇਬੀਅਸ ਕੋਰਪਸ, ਜੇ ਕੋਈ ਵਿਅਕਤੀ ਗਲਤ ਤਰੀਕੇ ਨਾਲ ਕੈਦ ਕੀਤਾ ਗਿਆ ਹੈ ਤਾਂ ਅਦਾਲਤ ਉਸ ਦੀ ਰਿਹਾਈ ਦਾ ਹੁਕਮ ਜਾਰੀ ਕਰੇਗੀ, ਹੁਕਮ ਦੇਵੇਗੀ। ਜਦੋਂ ਮੈਂਡੇਮਸ, ਜਦੋਂ ਕੋਈ ਅਧਿਕਾਰੀ ਆਪਣਾ ਕੰਮ ਨਹੀਂ ਕਰਦਾ ਤਾਂ ਅਦਾਲਤ ਉਸ ਨੂੰ ਆਪਣਾ ਕਰਤੱਵ ਕਰਨਾ ਲਾਜ਼ਮੀ ਕਰ ਸਕਦੀ ਹੈ। ਤੇ ਦੋ ਪਟੀਸ਼ਨਾਂ। ਇਸ ਤੋਂ ਬਾਅਦ ਨੈਕਸਟ ਹੈ ਜੀ ਸਾਡੇ ਕੋਲ ਤੀਸਰੀ ਪਟੀਸ਼ਨ, ਪ੍ਰੋਹਿਬਿਸ਼ਨ। ਜਦੋਂ ਕੋਈ ਅਦਾਲਤ ਆਪਣੀ ਸੀਮਾ ਤੋਂ ਬਾਹਰ ਜਾ ਕੇ ਮਾਮਲੇ ਦੀ ਸੁਣਵਾਈ ਕਰਦੀ ਹੈ ਤਾਂ ਉੱਚ ਅਦਾਲਤ ਉਸ ਨੂੰ ਰੋਕ ਸਕਦੀ ਹੈ, ਪ੍ਰੋਹਿਬਿਸ਼ਨ। ਜੋ ਕੋਈ ਕੋ ਵਾਰੰਟੋ, ਇਹ ਰਿਟ ਕਿਸੇ ਵੀ ਅਧਿਕਾਰੀ ਨੂੰ ਪੁੱਛਦੀ ਹੈ ਕਿ ਕਿਸ ਅਧਿਕਾਰ ਨਾਲ ਉਸਨੇ ਆਪਣੇ ਪਦ 'ਤੇ ਬੈਠਾ ਹੈ, ਉਹ ਕਿਸ ਅਧਿਕਾਰ ਨਾਲ ਆਪਣੇ ਪਦ 'ਤੇ ਬੈਠਾ ਹੈ। ਸਰਟੀਓਰੀ, ਜਦੋਂ ਕੋਈ ਨੀਵੀਂ ਅਦਾਲਤ ਗਲਤ ਫੈਸਲਾ ਕਰਦੀ ਹੈ ਤਾਂ ਉੱਚ ਅਦਾਲਤ ਉਸਦੇ ਫੈਸਲੇ ਨੂੰ ਰੱਦ ਕਰ ਸਕਦੀ ਹੈ। ਸਰਟੀਓਰੀ, ਨੀਵੀਂ ਅਦਾਲਤ ਜਦੋਂ ਗਲਤ ਫੈਸਲਾ ਕਰਦੀ ਹੈ ਤੇ ਉੱਚ ਅਦਾਲਤ ਉਸ ਨੂੰ ਉਸਦੇ ਫੈਸਲੇ ਨੂੰ ਰੱਦ ਕਰ ਸਕਦੀ ਹੈ, ਸਰਟੀਓਰੀ। ਸੰਵਿਧਾਨਿਕ ਸੰਬੰਧਿਤ ਮੁੱਖ ਤੱਥ। ਮੁੱਢਲੇ ਅਧਿਕਾਰ ਭਾਰਤ ਦੇ ਹਰ ਨਾਗਰਿਕ ਨੂੰ ਮਿਲਦੇ ਹਨ। ਇਹ ਅਧਿਕਾਰ ਭਾਗ ਤਿੰਨ ਵਿੱਚ ਦਿੱਤੇ ਗਏ ਹਨ। ਸੰਵਿਧਾਨ ਦੇ ਆਰਟੀਕਲ ਬਾਰਾਂ ਤੋਂ ਪੈਂਤੀ ਤੱਕ ਇਹ ਅਧਿਕਾਰ ਵਰਣਨ ਕੀਤੇ ਗਏ ਹਨ। ਇਹ ਅਧਿਕਾਰ ਨਿਰੀਖਣ ਸਰਕਾਰ ਵੱਲੋਂ ਵੀ ਉਲੰਘੇ ਨਹੀਂ ਜਾ ਸਕਦੇ। ਇਹ ਅਧਿਕਾਰ ਨਿਰੀਖਣ ਸਰਕਾਰ ਵੱਲੋਂ ਵੀ ਉਲੰਘੇ ਨਹੀਂ ਜਾ ਸਕਦੇ। ਤੋ ਇਹ ਸੀ ਮੁੱਢਲੇ ਅਧਿਕਾਰਾਂ ਬਾਰੇ ਕੁਝ ਕੁਐਸਚਨਸ। Thanks for watching.